ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਦੇਵੀ ਵਾਲਾ ਜੀ, ਤਹਿਸੀਲ ਕੋਟਕਪੂਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਰੀਦਕੋਟ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਟੋਟਲ ਤਿੰਨ ਨਗ ਲੈ ਕੇ ਆਏ ਆ ਜੀ, ਜਿਨ੍ਹਾਂ ਚੋਂ ਦੋ ਤਾਂ ਬਿਲਕੁਲ ਤਾਜ਼ੇ ਸੂਏ ਆ ਤੇ ਇੱਕ ਸਮਾਂ ਹਜੇ ਲੈਂਦੀ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ਼੍ਰੀ ਅਕਾਲ ਬਾਈ। ਨਾ ਬਾਈ ਗੁਰੀਆ, ਪਿੰਡ ਦੇਵੀ ਵਾਲਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਕੋਟਕਪੂਰਾ ਬਾਈ।
ਮੋਬਾਈਲ ਨੰਬਰ ਜੀ?
ਛਿਆਸੀ ਨੌ ਨੱਬੇ ਸਤੱਤਰ ਨੌ ਇਕਹੱਤਰ ਬਾਈ।
ਠੀਕ ਆ ਬਾਈ, ਇੱਕ ਨੰਬਰ ਇਧਰੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਆ ਬਾਈ।
ਇਹ ਕਦੋਂ ਸੂਈ ਹੈ ਜੀ?
ਇਹ ਬਾਈ ਤੜਕੇ ਚਾਰ ਵਜੇ ਸੂਈ ਵੀ ਆ।
ਬੱਚਾ ਕੀ ਹੈ ਜੀ?
ਇਹਦੇ ਮਗਰ ਵੱਛੀ ਆ ਬਾਈ।
ਜੇਰ ਡਨ ਆ ਜੀ?
ਜੇਰ ਜਮਾਂ ਡਨ ਆ ਬਾਈ।
ਠੀਕ ਆ ਜੀ, ਕਿੰਨਾ ਕੁ ਬੋਲਾ ਕੱਢਿਆ ਜੀ?
ਹਾਂਜੀ ਬਾਈ, ਬੌਲਾ ਇਹਦਾ ਵੱਛੀ ਨੂੰ ਚੰਗਾ ਕੇ ਸਾਢੇ ਤਿੰਨ ਚਾਰ ਕਿਲੋ ਚੋਇਆ, ਵੀਡੀਓ ਆਪਣੇ ਕੋਲੇ ਹੈਗੀ ਆ ਪ੍ਰੋਪਰ।
ਥਣਾ ਦੀ ਡਨ ਆ ਜੀ?
ਹਾਂਜੀ, ਥਣਾ ਦੀ ਡਨ ਆ ਬਾਈ।
ਕਿੰਨਾ ਬਾਜੂ ਵੀਰੇ ਦੁੱਧ?
ਦੁੱਧ ਪਾ ਦੂਗੀ ਬਾਈ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ।
ਠੰਡੀ ਹੈ ਜੀ?
ਹਾਂਜੀ ਬਾਈ, ਠੰਡੀ ਜੇਰ ਆ ਬਾਈ ਬਾਈ
ਜੇਰ ਤੁਸੀਂ ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾ ਦੀ ਵੀਰੇ।
ਬਾਕੀ ਚਵਾਈ ਚੂਈ ਬਹੁਤ ਚੰਗੀ ਲੱਗੀ ਆ ਬਾਈ।
ਠੀਕ ਹੈ ਜੀ। ਸੂਆ ਬਾਈ ਦੱਸਦਾ ਦੂਜਾ ਸੂਈ ਆ, ਮਾਰਨਿੰਗ ਚਾਰ ਚਾਰ ਕੁ ਵਜੇ ਸੂਈ ਸੀਗੀ ਜੀ। ਬੱਚਾ ਮਗਰ ਆ ਜਾਂਦਾ ਜੀ ਵੱਛੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਛੋਟੇ ਛੋਟੇ ਸਿੰਗ ਆ ਬਈ, ਮਾਰਦੀ ਮੁਰਦੀ ਤਾਂ ਨਹੀਂ ਜੀ?
ਜਮਾਂ ਹੀ ਨਹੀਂ ਬਾਈ, ਜਮਾਂ ਹੀ ਨਹੀਂ।
ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਵਜਨ ਵੀ ਕਰਮ ਵਾਲੀ ਦਾ ਪੂਰਾ ਤੇ ਹਵਾਨਾ ਵੀ ਪੂਰਾ ਸੋਹਣਾ ਤਿਆਰ ਕੀਤਾ ਵਾ, ਸੋਹਣਾ ਤੇ ਵੱਡਾ ਹਵਾਨਾ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਹਾਈਟ ਨਾਰਮਲ ਆ ਜਾਂਦੀ ਹੈ, ਪਰ ਵਜਨ ਦੇ ਪੱਖ ਤੋਂ ਪੂਰੀ ਚੰਗੀ ਹੈ। ਦੁੱਧ ਬਾਈ ਦੱਸਦਾ ਕਿ ਸੋਲਾਂ ਸਤਾਰਾਂ ਕਿਲੋ ਪਿਆ ਜੂ, ਜਿਹੜੇ ਹਿਸਾਬ ਨਾਲ ਤਿਆਰੀ ਹੈ ਵੀਰੇ ਸੋਲਾਂ ਸਤਾਰਾਂ ਕਿਲੋ ਕੋਈ ਬਾਹਲਾ ਵੀ ਨਹੀਂ।
ਬਾਕੀ ਬਈ ਅਗਲਾ ਆਪਦੇ ਕੋਲੇ ਆ ਕੇ ਵੇਖ ਲਵੇ ਵੀ ਕਿਹੜਾ ਮੀਡੀਅਮ ਸਾਈਜ਼ ਆ, ਠੀਕ ਆ।
ਬਾਕੀ
ਅਗਲਾ ਬਾਅਦ ਚ ਕਹੇ ਵੀਡੀਓ ਚ ਵੱਡੀ ਸੀ ਵੀ ਹੈ, ਕੱਦ ਦੀ ਮਧਰੀ ਆ ਬਈ, ਠੀਕ ਆ।
ਸਹੀ ਗੱਲ ਆ ਜੀ, ਸਹੀ ਗੱਲ ਆ। ਨਾਰਮਲ ਹਾਈਟ ਪਹਿਲਾਂ ਹੀ ਦੱਸ ਦਿੰਨੇ ਆ, ਕਿਉਂਕਿ ਕਿਸੇ ਸੱਜਣ ਨੇ ਦੂਰੋਂ ਨੇੜੋਂ ਚੱਲ ਕੇ ਆਉਣਾ ਹੁੰਦਾ ਤਾਂ ਪਹਿਲਾਂ ਦੱਸਿਆ ਚੰਗਾ ਹੁੰਦਾ।
ਚਵਾਈ ਚੂਈ ਦਾ ਤਾਂ ਬਈ ਅਗਲਾ ਬੇਚੈਨ ਹੋ ਕੇ ਆ ਜਾਏ, ਚਵਾਈ ਚੂਈ ਦੀ ਤਾਂ ਬਹੁਤ।
ਨਿਆਣੇ ਦੀ ਲੋੜ ਹੁੰਦੀ ਕਿ ਨਹੀਂ ਬਾਈ?
ਹਾਂਜੀ ਬਈ, ਪਾ ਲੈਂਦੇ ਆ।
ਠੀਕ ਆ ਜੀ।
ਹਾਂਜੀ ਬਈ।
ਬੱਚਾ ਮਗਰ ਵੱਛੀ ਆ ਜੀ, ਤੇ ਡਿਮਾਂਡ ਵੀਰੇ ਦੀ
ਡਿਮਾਂਡ ਬਈ ਆਪਾਂ ਜਮਾਂ ਲੈਣ ਦੇਣੀ ਬਾਅਦ ਜਿੱਥੋਂ ਛੋਟ ਕਰਨੀ, ਬਿਆਲੀ ਹਜ਼ਾਰ ਦੀ ਵੈਟ ਦੇ ਦਾਂਗੇ।
ਹੋ ਜੂ ਮਾਨਤਾਨ ਜੀ?
ਹਾਂ ਬਾਈ, ਕਰ ਦਾਂਗੇ, ਥੋੜਾ ਬਹੁਤਾ ਕਰ ਦਾਂਗੇ ਬਾਈ।
ਠੀਕ ਹੈ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਚੱਲੂਗਾ। ਅੱਗੇ ਵੀਰੇ ਦੋ ਨੰਬਰ ਸੂਆ ਕਿੰਨਾ ਜੀ?
ਇਹ ਵੀ ਦੂਜਾ ਸੂਆ ਸੂਈ ਆ ਬਾਈ।
ਠੀਕ ਹੈ ਜੀ, ਕਦੋਂ ਸੂਈ ਹੈ ਜੀ ਇਹ?
ਹਾਂਜੀ ਬਾਈ। ਇਹ ਬਾਈ ਇਹਨੂੰ ਸੂਈ ਨੂੰ ਹੋ ਗਏ ਮੰਨ ਕੇ ਚਲੋ ਵੀ ਡੇਢ ਘੰਟਾ ਹੋ ਗਿਆ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਬਾਈ ਇਹਦੇ।
ਜੇਰ ਪੈਣੀ ਹੈ ਜੇ ਬਾਕੀ ਹੈ?
ਜੇਰ ਪੈਣੀ ਹਜੇ ਬਾਕੀ, ਵੀਡੀਓ ਬਣਾ ਲਾਂਗੇ ਬਾਈ ਆਪਾਂ ਵੀ।
ਠੀਕ ਹੈ ਜੀ,
ਜਿਹੜੀ ਗੱਲ ਆ, ਬੌਲਾ ਚੋਇਆ ਵਾ ਦੋ ਕਿਲੋ ਵੱਛੀ ਨੂੰ ਚੰਗਾ ਕੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਬਾਈ, ਠੰਡੀ ਆ ਚਵਾਈ ਚ ਵੀ,
ਤੇ ਥਣਾ ਦੀ ਜਮਾ ਡਨ ਆ ਜੀ?
ਥਣਾ ਦੀ ਜਮਾਂ ਡਨ ਆ ਬਾਈ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਬਾਈ ਦੱਸਦਾ ਕਿ ਡੇਢ ਕੁ ਘੰਟਾ ਸਮਾਂ ਹੋਇਆ ਸੂਈ ਨੂੰ ਜੀ। ਬੱਚਾ ਮਗਰ ਇਹਦੇ ਵੀ ਵੱਛੀ ਆ ਜੀ, ਸੂਆ ਦੂਜਾ ਸੂਈ ਆ ਜੀ। ਦੋ ਡੇਢ ਦੋ ਕਿਲੋ ਬੋਲਾ ਕੱਢਿਆ ਹੋਇਆ, ਜੇਰ ਪੈਣੀ ਹਜੇ ਬਾਕੀ ਆ। ਪ੍ਰੋਪਰ ਤੁਹਾਨੂੰ ਵੀਡੀਓ ਮਿਲ ਜੂਗੀ ਜੀ ਜਦੋਂ ਜੇਰ ਪੈ ਗਈ ਜੀ। ਬਾਕੀ ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਾਣਾ, ਚਾਰ ਹੀ ਥਾਣਾ, ਫੂਟ ਛਾਂਕ ਭੂਰਾ ਵੀ ਨਹੀਂ। ਇਧਰਲੇ ਪਾਸੋਂ ਥਣ ਚੈੱਕ ਕਰ ਲਓ, ਦੋਨਿਆਂ ਦੇ ਅੰਗ ਕ੍ਰੋਸ ਆ ਜਾਂਦੇ ਜੀ। ਫੈਟ ਚੰਗੀ ਆ, ਦੁੱਧ ਕਰਮ ਵਾਲੀ ਦਾ ਸੰਘਣਾ ਹੋਊ ਮੱਝਾਂ ਵਰਗਾ।
ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਵੀ ਬਾਈ ਜਮਾਂ ਜਾਇਜ਼ ਬਾ ਬਿਆਲੀ ਹਜ਼ਾਰ ਦੀ ਇਹ ਦੇ ਦਾਂਗੇ।
ਠੀਕ, ਜੋੜਾ ਲੈ ਜੇ ਬਾਈ ਕੋਈ?
ਹਾਂਜੀ ਬਾਈ, ਕਰ ਦਾਂਗੇ ਮਾਨ ਤਾਂ।
ਠੀਕ ਆ, ਬਿਆਲੀ ਹਜ਼ਾਰ ਦੀ ਬਾਈ ਕਹਿੰਦਾ ਇਹ ਦੇ ਦਾਂਗੇ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਜ਼ਿਆਦਾ ਹੋ ਜੂ। ਅੱਗੇ ਵੀਰੇ ਤਿੰਨ ਨੰਬਰ, ਸੂਆ ਕਿੰਨਵਾਂ ਜੀ ਇਹਦਾ?
ਇਹ ਸੂਆ ਬਾਈ ਪਹਿਲਾਂ ਸੂੰਦੀ ਆ ਵੈੜ।
ਠੀਕ ਆ ਜੀ, ਦੰਦੋ ਜੀ?
ਹਾਂਜੀ ਬਾਈ, ਦੰਦੋਂ ਨਹੀਂ ਬਾਈ ਚੈੱਕ ਕੀਤੀ ਆਪਣੇ ਕੋਲੇ, ਹੋਣੀ ਆਈ ਆ ਇਹ।
ਸਮਾਂ ਕਿੰਨਾ ਕੁ ਲੈਂਦੀ ਆ ਜੀ?
ਹਾਂਜੀ ਬਾਈ, ਸਮਾਂ ਬਾਈ ਇਹਦੇ ਬਾਰਾਂ ਤੇਰਾਂ ਦਿਨ ਪਏ ਆ ਹਜੇ।
ਸਮਾਂ ਜੀ? ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾਂ ਡਨ ਆ ਬਾਈ।
ਠੀਕ ਆ ਜੀ, ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ ਜੀ।
ਬਾਕੀ ਇਹਦੇ ਜਿਹੜੇ ਬਾਈ ਏ ਆਈ ਹੋਈ ਵੀ ਉਹ ਬਹੁਤ ਚੰਗੀ ਉਹਦੀ ਹੋਈ ਵੀ ਆ।
ਸੀਮਨ ਦੀ ਉਹਦਾ ਰਿਕਾਰਡ ਹੈਗਾ ਜੀ?
ਹਾਂਜੀ ਬਾਈ। ਨਹੀਂ ਬਈ, ਆਪਾਂ ਨੂੰ ਉਹ ਕਹਿੰਦੇ ਵੀ ਭੇਜ ਦਾਂਗੇ, ਤੇ ਜੇ ਆਪਾਂ ਨੂੰ ਉਹਨੇ ਭੇਜ ਤੇ ਆਪਾਂ ਉਹਨਾਂ ਨੂੰ ਦੇ ਦਾਂਗੇ ਡਿਟੇਲ ਵੀ।
ਆਪ ਵੀ ਚੰਗੀ ਆ, ਪਰ ਛੋਟੇ ਛੋਟੇ ਸਿੰਗ ਹੀ ਆ।
ਹਾਂਜੀ ਬਾਈ।
ਜੇ ਸਿੰਗ ਨਾ ਹੁੰਦੇ ਤਾਂ ਬਈ ਗੱਲਬਾਤ ਹੀ ਹੋਰ ਹੋਣੀ ਸੀ।
ਬਾਕੀ ਬਿਊਟੀ ਬਹੁਤ ਆ ਬਾਈ ਵੈੜ ਦੀ, ਹਜੇ ਤਾਂ ਨਵਾਈ ਧਵਾਈ ਨਹੀਂ,
ਸਹੀ ਗੱਲ ਹੈ, ਬਿਊਟੀ ਬਹੁਤ ਆ। ਤੋਰ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਜਾਤ ਬਰੀਡ ਦੀ ਪੂਰੀ ਚੰਗੀ ਆ ਜੀ। ਸੂਆ ਪਹਿਲਾਂ, ਦੰਦੋਂ ਕਿੰਨੀ ਦੱਸਿਆ ਸੀ ਬਾਈ?
ਦੰਦੋਂ ਨਹੀਂ ਚੈੱਕ ਕੀਤੀ ਬਾਈ ਆਪਾਂ।
ਚੈੱਕ ਨਹੀਂ ਕੀਤੀ, ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਪੂਰਾ ਸੋਹਣਾ ਜੀ, ਛੋਟੇ ਛੋਟੇ ਸਿੰਗ ਜ਼ਰੂਰ ਆ। ਜੇ ਕਰਮ ਵਾਲੀ ਦੇ ਸਿੰਗ ਨਾ ਹੁੰਦੇ ਤਾਂ ਗੱਲਬਾਤ ਹੀ ਹੋਰ ਹੋਣੀ ਆ।
ਜੇ ਕਰਮ ਵਾਲੀ ਬਾਈ ਕਿਤੇ ਵੱਛੀ ਦੇਗੀ, ਬਾਕੀ ਵੱਛੀ ਦੀ ਡਿਮਾਂਡ ਹੀ ਅੱਡ ਹੋ ਜਾਣੀ ਆ ਮੰਨ ਲਓ।
ਸਹੀ ਗੱਲ ਹੈ ਜੀ। ਬਾਈ ਦੱਸਦਾ ਕਿ ਮਾਲਕਾਂ ਨੇ ਦੱਸਿਆ ਬਈ ਸੀਮਨ ਚੰਗਾ ਲਗਾਇਆ ਵਾ, ਰਿਕਾਰਡ ਉਹਦਾ ਤੁਹਾਨੂੰ ਮਿਲ ਜੂਗਾ ਜੀ, ਬਾਈ ਤੋਂ ਮੰਗਵਾਇਆ ਵਾ ਜੀ। ਬਾਕੀ ਥਣਾਂ ਦੇ ਸਾਈਜ਼ ਵੀ ਇਹਦੇ ਸੋਹਣੇ ਆ, ਸੋਹਣਾ ਗੁਲਾਬੀ ਥਣ ਆ ਜੀ, ਕੱਲਾ ਕੱਲਾ ਗੈਪ ਤੇ ਲੱਗਿਆ ਵਾ। ਕੱਲੀ ਕੱਚੀ ਕੱਚੀ ਆ ਬਈ, ਜੇ ਜਮਾ ਤਿਆਰੀਆਂ 'ਚ ਹੁੰਦੀ ਤਾਂ ਐਨ ਫਿਟਨੈਸ ਵਾਲਾ ਹਵਾਨਾ ਹੋਣਾ ਸੀਗਾ ਜੀ। ਤੇ ਇਹਦੀ ਡਿਮਾਂਡ ਵੀਰੇ?
ਇਹਦੀ ਡਿਮਾਂਡ ਬਾਈ ਆਪਾਂ ਫੋਨ ਤੇ ਕਰ ਲਾਂਗੇ, ਜਮਾਂ ਜਾਇਜ਼ ਹੀ ਹੋਊਗੀ ਡਿਮਾਂਡ ਤਾਂ ਇਹਦੀ ਵੀ।
ਠੀਕ ਹੈ ਜੀ, ਡਿਮਾਂਡ ਇਹਦੀ ਬਾਈ ਕਹਿੰਦਾ ਆਪਾਂ ਫੋਨ ਤੇ ਕਰ ਦਾਂਗੇ, ਹੋਊਗੀ ਜਾਇਜ਼ ਜੀ। ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ।